ਮਿੱਟੀ ਦਾ ਦਰਦ। ਮੈਂ ਉਹ ਮਿੱਟੀ ਹਾਂ ਜਿਸ 'ਤੇ ਤੁਸੀਂ ਪੈਰ ਰੱਖਦੇ ਹੋ, ਜਿਸ ਨੇ ਤੁਹਾਨੂੰ ਪੈਦਾ ਕੀਤਾ, ਤੇ ਤੁਸੀਂ ਮੈਨੂੰ ਹੀ ਭੁੱਲ ਜਾਂਦੇ ਹੋ। ਮੈਂ ਰੋਟੀ ਵੀ ਬਣੀ, ਮੈਂ ਘਰ ਵੀ ਬਣੀ, ਮੈਂ ਮੰਦਰ, ਮਸੀਤਾਂ ਤੇ ਮਕਬਰਿਆਂ ਦੀ ਇੱਟ ਵੀ ਬਣੀ, ਪਰ ਕੋਈ ਨਹੀਂ ਪੁੱਛਦਾ, ਮਿੱਟੀ ਤੂੰ ਕਿਵੇਂ ਜੀ ਰਹੀ ਹੈਂ, ਸਹਿੰਦੀ ਹੈਂ, ਪਰ ਅੰਦਰੋਂ ਹਰ ਰੋਜ਼ ਮਰਦੀ ਹੈਂ। ਮੇਰੀ ਛਾਤੀ 'ਚ ਤੁਸੀਂ ਬੰਬ ਵੀ ਪਾਏ, ਮੈਂ ਫੁੱਲ ਪੈਦਾ ਕੀਤੇ, ਤੁਸੀਂ ਮੈਨੂੰ ਹੀ ਜਲਾਇਆ। ਜਿਸ ਤਰ੍ਹਾਂ ਮਾਂ ਨੂੰ ਬੁੱਢੀ ਹੋਣ 'ਤੇ ਛੱਡ ਦਿੰਦੇ ਨੇ, ਉਸ ਤਰ੍ਹਾਂ ਮੈਨੂੰ ਵੀ ਤੁਸੀਂ ਭੁੱਲ ਜਾਂਦੇ ਹੋ। ਜਦੋਂ ਮਰ ਜਾਂਦੇ ਹੋ ਤਾਂ ਮੁੜ ਮੇਰੇ ਅੰਦਰ ਆਉਂਦੇ ਹੋ, ਪਰ ਜਿੰਦਾ ਰਹਿੰਦਿਆਂ ਮੈਨੂੰ ਪੈਰਾਂ ਹੇਠਾਂ ਕੁਚਲਦੇ ਹੋ। ਮੈਂ ਨਿਮਰ ਹਾਂ, ਪਰ ਸੁਣ, ਮੇਰੀ ਚੁੱਪ ਨੂੰ ਕਦੇ ਕਮਜ਼ੋਰੀ ਨਾ ਸਮਝੀਂ।